ਮੰਚ ਤੇ ਬਿਰਾਜਮਾਨ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਦੇ ਨਾਲ ਬਹੁਜਨ ਸਮਾਜ ਪਾਰਟੀ ਦੇ ਵਿਧਾਇਕ ਸਤਿਕਾਰਯੋਗ ਨਛੱਤਰਪਾਲ ਜੀ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਸਤਿਕਾਰਯੋਗ ਤੀਰਥ ਰਾਜਪੁਰਾ ਜੀ, ਚੌਧਰੀ ਗੁਰਨਾਮ ਜੀ, ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਪੰਜਾਬ ਸ਼੍ਰੀ ਬਲਵਿੰਦਰ ਅੰਬੇਡਕਰ ਜੀ, ਲਾਲਚੰਦ ਔਜਲਾ ਸਾਹਿਬ ਔਰ ਸਮੁੱਚੀ ਹਲਕੇ ਦੀ, ਪੰਜਾਬ ਦੀ, ਦੁਆਬੇ ਦੀ ਲੀਡਰਸ਼ਿਪ, ਤੁਸੀਂ ਸਾਰੇ ਮਾਤਾਓ, ਭੈਣੋ, ਵੀਰੋ, ਬਜ਼ੁਰਗੋ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਤੋਂ ਮੇਰੇ ਤੋਂ ਪਹਿਲਾਂ ਸਾਰੇ ਸਾਥੀਆਂ ਨੇ ਆਪ ਜੀ ਨੂੰ ਧੁਲੇਤੇ ਦੀ ਸਾਰੀ ਗੱਲਬਾਤ, ਉੱਥੇ ਦਾ ਪੱਖ ਦੱਸਿਆ, ਕਿੱਦਾਂ ਸਰਕਾਰ ਨੇ ਜਿਹੜਾ ਜਿਹੜੀ ਸਰਕਾਰ ਦੀ ਗੁਰੂ ਰਵਿਦਾਸ ਪ੍ਰਤੀ ਨਫ਼ਰਤ ਜ਼ਾਹਰ ਹੋਈ ਆ, ਉਹ ਪੂਰੀ ਦੁਨੀਆ ਦੇ ਵਿੱਚ ਜਿਹੜੀ ਅੱਜ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਜਿਨ੍ਹਾਂ ਨੇ ਗੰਭੀਰਤਾ ਨੂੰ ਇਸ ਮਸਲੇ ਨਾਲ ਲੈਂਦੇ ਹੋਏ, ਜਿੱਥੇ ਲੋਕਲ ਪ੍ਰਸ਼ਾਸਨ, ਜ਼ਿਲ੍ਹੇ ਦਾ ਪ੍ਰਸ਼ਾਸਨ ਔਰ ਜਿੱਥੇ ਉਸ ਪਿੰਡ ਦੀ ਪੰਚਾਇਤ, ਜਿਨ੍ਹਾਂ ਨੇ ਇਹ ਸਮਝਿਆ ਕਿ ਸ਼ਾਇਦ ਅੱਧੀ ਅਧੂਰੀ ਜਾਣਕਾਰੀ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਨੂੰ ਬੁਲਡੋਜ਼ਰ ਦੇ ਨਾਲ ਨੁਕਸਾਨ ਪਹੁੰਚਾਵਾਂਗੇ ਔਰ ਨੁਕਸਾਨ ਪਹੁੰਚਾਇਆ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਤੁਹਾਡੀ ਧੌਣ ਤੇ ਗੋਡਾ ਰੱਖਣਾ। ਜਿੰਨੇ ਹੀ ਤੁਸੀਂ ਦੇਰੀ ਕਰੋਗੇ, ਉਨਾ ਹੀ ਜ਼ਿਆਦਾ ਤੁਹਾਡਾ ਹੀ ਜਾਮ ਸਾਹ ਕੱਢਣਾ। ਤੋ ਅੱਜ ਦਾ ਇਹ ਇਕੱਠ, ਜਿੱਥੇ ਉਹਨਾਂ ਨੇ ਇਹ ਇਤਿਹਾਸਕ ਫੈਸਲਾ ਲਿਆ ਗੁਰੂ ਮਹਾਰਾਜ ਦੇ ਸਨਮਾਨ ਦੇ ਲਈ, ਇਸੇ ਜਗ੍ਹਾ ਦੇ ਉੱਪਰ ਜਿੱਥੇ ਇੰਡੀਆ ਦੇ ਨੈਸ਼ਨਲ ਚੈਨਲ ਨਿਊਜ਼ ਚੌਵੀ ਨੇ ਨੌਂ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਤੇਰਾਂ ਨੂੰ ਇਸ ਦੇਸ਼ ਦੇ ਅੰਦਰ ਗੁਰੂ ਸਾਹਿਬ ਦੇ ਬੇਅਦਬੀ ਚ ਆਪਣੀ ਗੱਲ ਚੈਨਲ ਤੋਂ ਪੇਸ਼ ਕੀਤੀ ਸੀ, ਤਾਂ ਉਸ ਵੇਲੇ ਵੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸੀ। ਤਾਂ ਇਸੇ ਨੌਂ ਸਤੰਬਰ ਨੂੰ ਇਸੇ ਸੜਕ ਦੇ ਉੱਪਰ ਬਹੁਜਨ ਸਮਾਜ ਪਾਰਟੀ ਫਿਲੌਰ ਨੇ ਜਾਮ ਲਗਾ ਕੇ ਉਸ ਚੈਨਲ ਦੀਆਂ ਨਾਸਾਂ ਬੰਦ ਕੀਤੀਆਂ ਸੀ। ਇਹ ਪੰਚਾਇਤ, ਇਹ ਸਰਪੰਚ ਤਾਂ ਕੋਈ ਚੀਜ਼ ਨਹੀਂ, ਇਹਨਾਂ ਦੀਆਂ ਨਾਸਾਂ ਵੀ ਬਹੁਤ ਜਲਦ ਬੰਦ ਕਰਕੇ ਦਿਖਾਵਾਂਗੇ ਤੁਹਾਡੇ ਏਕੇ ਦੇ ਨਾਲ ਜਿਹੜਾ ਤੁਹਾਡਾ ਇਕੱਠ ਆ। ਤੋ ਅੱਜ ਦੇ ਦਿਨ ਦੇ ਉੱਤੇ ਤੁਸੀਂ ਇਹ ਪ੍ਰੋਗਰਾਮ ਆਪਣੀ ਲੀਡਰਸ਼ਿਪ ਤੋਂ ਲੈਣ ਆਏ ਆ, ਤਾਂ ਜਿੱਥੇ ਪੂਰੇ ਪੰਜਾਬ ਦੇ ਅੰਦਰ ਬਹੁਤ ਜਿਹੜਾ ਦੁਖਦਾਈ ਘਟਨਾ, ਬਹੁਤ ਦੁਖਦਾਈ ਸਮਾਂ ਚੱਲ ਰਿਹਾ, ਪੂਰੇ ਪੰਜਾਬ ਦੇ ਅੰਦਰ ਲੋਕ ਹੜ੍ਹ ਪੀੜਤ ਜਿਹੜੇ ਤਰਾਹ ਤਰਾਹ ਕਰ ਰਹੇ ਨੇ, ਪ੍ਰਧਾਨ ਜੀ ਨੇ ਪੂਰੇ ਪੰਜਾਬ ਦੇ ਅੰਦਰ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ, ਚਾਹੇ ਉਹ ਬਾਰਡਰ ਏਰੀਆ ਦੇ ਵਿੱਚ ਲੋਕੀ ਹੜ੍ਹ ਪੀੜਤ ਆ, ਚਾਹੇ ਲੁਧਿਆਣੇ ਦੇ ਲਾਗੇ, ਚਾਹੇ ਉਹ ਸੁਲਤਾਨਪੁਰ ਲੋਧੀ ਵੱਲ, ਉੱਥੇ ਪੂਰੀ ਪੰਜਾਬ ਦੀ ਬਹੁਜਨ ਸਮਾਜ ਪਾਰਟੀ ਹਰ ਹਲਕੇ ਦੀਆਂ ਟੀਮਾਂ ਬਣਾ ਕੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਵੀ ਜਿਹੜਾ ਬੀੜਾ ਚੱਕਿਆ ਹੋਇਆ, ਆਪ ਦਿਨ ਰਾਤ ਉੱਥੇ ਜਾ ਰਹੇ ਨੇ ਔਰ ਲੋਕਾਂ ਦੀ ਮਦਦ ਕਰ ਰਹੇ ਨੇ। ਔਰ ਇਹ ਜਿਹੜਾ ਸਰਕਾਰ ਜਿਹੜੀ ਦੇਰੀ ਕਰ ਰਹੀ ਆ, ਤੋਂ ਆਪਣਾ ਜਲੂਸ ਦਾ ਆਪੇ ਪ੍ਰਬੰਧ ਕਰ ਰਹੀ ਆ। ਆਓ, ਜਿਹੜਾ ਪ੍ਰੋਗਰਾਮ ਸਤਿਕਾਰਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਲੀਡਰਸ਼ਿਪ ਦੇਵੇਗੀ, ਆਪਾਂ ਉੱਤੇ ਐਨਵਨ ਲਾਗੂ ਕਰਕੇ ਜਿੱਦਾਂ ਦਾ ਵੀ ਮਾਹੌਲ ਬਣਾਉਣਾ ਪਿਆ ਉਹਨਾਂ ਬਣਾਵਾਂਗੇ। ਇਹਨਾਂ ਹੀ ਸ਼ਬਦਾਂ ਦੇ ਨਾਲ ਆਪ ਸਭ ਦਾ ਧੰਨਵਾਦ ਕਰਦਾ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਔਰ ਹੁਣ ਰਕੇਸ਼ ਦਤਾਰਪੁਰੀ ਜੀ, ਸਟੇਟ ਦੇ ਸੈਕਟਰੀ, ਇੱਕ ਮਿੰਟ 'ਚ ਆਪਣੀ ਗੱਲ ਰੱਖਣਗੇ।
ਔਰ ਅਸੀਂ ਧੰਨਵਾਦੀ ਹਾਂ ਉਹਨਾਂ ਸਾਰੇ।